ਸਭ ਤੋਂ ਪਹਿਲਾਂ lokchetnatv ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਰਸ਼ਕਾਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅਹ ਹਰ ਐਪੀਸੋਡ ਦੇ ਵਿੱਚ ਕਿਸੇ ਨਾ ਕਿਸੇ ਸ਼ਖਸੀਅਤ ਦੇ ਨਾਲ ਬਹੁਤ ਸਾਰੇ ਵਡਮੁੱਲੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਦਾ ਅਸੀਂ ਯਤਨ ਕਰਦੇ ਰਹਿੰਦੇ ਹਾਂ ਸਮੇਂ-ਸਮੇਂ ਸਿਰ। ਅੱਜ ਸਾਡੇ ਨਾਲ ਹਿੰਦੂ ਤਖਤ ਦੇ ਇੱਕ ਮਹਾਮੰਡਲੇਸ਼ਵਰ ਬਾਬਾ ਬ੍ਰਹਮਗਿਰੀ ਜੀ, ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵੀ ਬੜੀ ਚਰਚਾ ਦੇ ਵਿੱਚ ਰਹਿੰਦੇ ਆ, ਅਹ ਉਹਨਾਂ ਦੀ ਜਿਹੜੀ ਦਿੱਖ, ਉਹਨਾਂ ਦੀ ਜਿਹੜੀ ਕਾਰਵਾਈ, ਉਹਨਾਂ ਦੇ ਜਿਹੜੀ ਕਾਰਗੁਜ਼ਾਰੀ, ਉਹਨਾਂ ਦੇ ਜਿਹੜੇ ਕਰਮ ਨੇ, ਉਹ ਕੁਝ ਸਮਾਜ ਤੋਂ ਹਟ ਕੇ ਨੇ, ਕੁਝ ਇਸ ਤਰ੍ਹਾਂ ਦੇ ਹੈ ਜਿਹਦੇ ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਸਵਾਲ ਵੀ ਕਰਦੇ ਆ, ਬਹੁਤ ਸਾਰੇ ਕਿੰਤੂ ਪਰੰਤੂ ਵੀ ਕਰਦੇ ਆ ਤੇ ਬਹੁਤ ਸਾਰੇ ਉਹਨਾਂ ਦਾ ਸਮਰਥਨ ਵੀ ਕਰਦੇ ਆ। ਸੋ ਅੱਜ ਉਹ ਸਾਡੇ ਨਾਲ ਨੇ, ਉਹਨਾਂ ਦਾ ਕੀਮਤੀ ਸਮਾਂ ਅਸੀਂ ਲਿਆ। ਸਭ ਤੋਂ ਪਹਿਲਾਂ ਬਾਬਾ ਜੀ, ਤੁਹਾਡਾ ਇਸ ਚੈਨਲ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਹੈ।
ਜੈ ਮਾਈ, ਜੈ ਮਹਾਕਾਲ।
ਅਹ ਬਾਬਾ ਜੀ, ਅਹ ਸਿੱਖ ਧਰਮ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ, ਜਿਹੜੇ ਅਹ ਆਪਣੇ ਸੀਸ ਦਾ ਬਲੀਦਾਨ ਹਿੰਦੂ ਧਰਮ ਦੀ ਰੱਖਿਆ ਲਈ, ਜਾਂ ਇਹ ਕਹਿ ਲਈਏ ਕਿ ਇਨਸਾਨੀਅਤ ਨੂੰ ਜਿੰਦਾ ਰੱਖਣ ਦੇ ਲਈ, ਉਹ ਜਾ ਕੇ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਦਿੰਦੇ ਆ, ਤੇ ਪੰਜਾਬ ਸਰਕਾਰ ਵੱਲੋਂ ਤੇ ਨਾਲ ਦੀ ਨਾਲ ਜਿਹੜੀ ਵੱਡਮੁੱਲੀ ਜ਼ਿੰਮੇਵਾਰੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਵੱਲੋਂ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਹੈ ਇੱਕ ਵਿਆਪਕ ਪੱਧਰ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਉਣ ਦਾ ਐਲਾਨ ਕੀਤਾ ਗਿਆ, ਜਿਹਦੇ ਤਹਿਤ ਵੱਖ-ਵੱਖ ਨਗਰ ਕੀਰਤਨ ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਏਰੀਆ ਤੋਂ, ਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਨਿਕਲ ਕੇ ਜਿਨ੍ਹਾਂ ਦਾ ਮਿਲਾਨ ਹੈ ਉਹ ਸ੍ਰੀ ਅਨੰਦਪੁਰ ਸਾਹਿਬ ਬਾਈ ਨਵੰਬਰ ਨੂੰ ਉਹਨਾਂ ਨੇ ਆਉਣਾ ਤੇ ਚੌਵੀ ਨਵੰਬਰ ਨੂੰ ਇਹ ਜਿਹੜਾ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ। ਉੱਥੇ ਦਰਸ਼ਕਾਂ ਤੁਹਾਨੂੰ ਇਹ ਵੀ ਦੱਸ ਦਿੰਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਸੀ ਦਿੱਲੀ ਦੇ ਵਿੱਚ। ਅੱਜ ਬਹੁਤ ਸਾਰੇ ਸਵਾਲ ਕਰਾਂਗੇ, ਤਿੱਖੇ ਵੀ ਕਰਾਂਗੇ, ਟੇਢੇ ਵੀ ਕਰਾਂਗੇ, ਵਿੰਗੇ ਵੀ ਕਰਾਂਗੇ ਤੇ ਮਿੱਠੇ ਵੀ ਕਰਾਂਗੇ। ਅਹ ਸਭ ਤੋਂ ਪਹਿਲਾਂ ਬਾਬਾ ਜੀ ਇਹ ਦੱਸੋ ਕਿ ਜਿਹੜਾ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਮਾਗਮ ਉਹਨਾਂ ਦੇ ਸਾਥੀਆਂ ਦਾ ਮਨਾਇਆ ਜਾ ਰਿਹਾ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਭ ਤੋਂ ਪਹਿਲਾਂ ਸਾਹਿਬੇ ਕਮਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਹਿੰਦ ਦੀ ਚਾਦਰ, ਤਿਲਕ ਜਨੇਊ ਦੇ ਰਾਖੇ, ਤੇ ਉਹਨਾਂ ਬਾਰੇ ਜਿਹੜਾ ਸ਼ਬਦ ਨੇ ਇੱਕ ਇਨਸਾਨੀ ਜਿਸਮ ਕੋਲ ਮੈਨੂੰ ਲੱਗਦਾ ਵੀ ਨਹੀਂ ਹੋ ਸਕਦੇ, ਪਰ ਫਿਰ ਵੀ ਕਲਯੁੱਗ ਦੇ ਵਿੱਚ ਵਿਚਰਨ ਕਰਦਿਆਂ ਜਿਹੜਾ ਹੁਣ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪਰਵ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਆ ਰਿਹਾ, ਜਿੱਥੇ ਵੱਖ-ਵੱਖ ਜਥੇਬੰਦੀਆਂ ਉਹਨੂੰ ਆਪਣੇ ਉਪਰਾਲੇ ਕਰਕੇ ਮਨਾ ਰਹੀਆਂ, ਚਾਹੇ ਉਹ ਨਗਰ ਕੀਰਤਨਾਂ ਰਾਹੀਂ, ਚਾਹੇ ਉਹ ਕੀਰਤਨ ਦਰਬਾਰਾਂ ਰਾਹੀਂ, ਚਾਹੇ ਬਾਲ ਮੁਕਾਬਲਿਆਂ ਰਾਹੀਂ, ਚਾਹੇ ਗੱਤਕੇ ਦੇ ਮੁਕਾਬਲਿਆਂ ਰਾਹੀਂ, ਕਿਸੇ ਤਰੀਕੇ ਵੀ ਮਨਾਇਆ ਜਾ ਰਿਹਾ। ਪਰ ਸ਼੍ਰੀ ਹਿੰਦੂ ਤਖਤ ਵੱਲੋਂ ਵੀ ਇੱਕ ਸਟੇਟ ਲੈਵਲ ਦਾ ਜਿਹੜਾ ਵੱਡਾ ਪ੍ਰੋਗਰਾਮ ਹੈ, ਜਿੱਥੇ ਨੌਵੇਂ ਪਾਤਸ਼ਾਹ ਸ਼ਹਾਦਤ ਦੇਣ ਜਾਂਦੇ ਸਮੇਂ ਸਾਢੇ ਤਿੰਨ ਮਹੀਨੇ ਦਾ ਚਮਾਸਾ ਕੱਟ ਕੇ ਗਏ ਹੈ ਬਹਾਦਰਗੜ੍ਹ ਦੀ ਧਰਤੀ ਤੇ, ਲਗਾਤਾਰ ਮੈਨੂੰ ਲੱਗਦਾ ਵੀ ਸ਼ਹਾਦਤ ਦੇਣ ਜਾਂਦਿਆਂ ਸਭ ਤੋਂ ਵੱਡਾ ਲੰਮਾ ਜਿਹੜਾ ਲੰਮੇਰਾ ਸਮਾਂ ਹੈ, ਉਹ ਬਹਾਦਰਗੜ੍ਹ ਦੀ ਧਰਤੀ ਤੇ ਗੁਜ਼ਰ ਬਸਰ ਹੋਇਆ ਤੇ ਇੱਕ ਬਹੁਤ ਵੱਡਾ ਸਮਾਗਮ ਜਿਹੜਾ ਧਾਰਮਿਕ ਤੌਰ ਤੇ ਉਹ ਜਦੋਂ ਪੰਜਾਬ ਦੇ ਦੂਜੇ ਸਮਾਗਮਾਂ ਤੋਂ ਲੋਕ ਸਾਰੇ ਵਿਹਲੇ ਹੋ ਜਾਣਗੇ, ਚੌਵੀ ਤਰੀਕ ਨੂੰ ਵੱਡੇ ਪੱਧਰ ਤੇ ਸਮਾਗਮ ਹੈ। ਮੈਂ ਮੰਨਦਾ ਵੀ ਤੀਹ ਤਰੀਕ ਤੱਕ ਸਮਾਗਮ ਹੈ ਜਿਹੜੇ ਉਹ ਰੂਟੀਨ ਦੇ ਵਿੱਚ ਚੱਲਦੇ ਰਹਿਣਗੇ ਤੇ ਅੱਗੇ ਚੱਲ ਕੇ ਦਸੰਬਰ ਦੇ ਵਿੱਚ ਇੱਕ ਵੱਡਾ ਜਿਹੜਾ ਫਸਟ ਵੀਕ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ, ਜਿਸ ਗੱਦੀ ਤੇ ਮੈਂ ਸੇਵਾ ਨਿਭਾ ਰਿਹਾ, ਉਸ ਗੱਦੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਪ ਸਥਾਨ ਤੇ ਬਹਾਦਰਗੜ੍ਹ ਵਿਖੇ ਮਨਾਉਣ ਦੀ ਜਿਹੜੀ ਹੈ ਉਹ ਉਪਰਾਲਾ ਇੱਕ ਵੱਡੇ ਪੱਧਰ ਤੇ ਉਹ ਕੀਤਾ ਜਾ ਰਿਹਾ।
ਕਿਸ ਤਰੀਕ ਨੂੰ ਬਾਬਾ ਜੀ ਤੁਸੀਂ ਇਹ ਜਿਹੜਾ ਜਿਹੜੇ ਸਮਾਗਮ ਦੀ ਤੁਸੀਂ ਗੱਲ ਕਰਦੇ ਆ, ਤੁਸੀਂ ਕਿਹੜੇ ਦਿਨ, ਕਿਹੜੀ ਤਰੀਕ ਨੂੰ, ਕਦੋਂ ਤੁਸੀਂ ਮਨਾ ਰਹੇ ਹੋ?
ਦੇਖੋ, ਮੇਰੀ ਅੱਜ ਵੀ ਸਵੇਰੇ ਜਿਹੜੇ ਮੇਰੇ ਗੁਰਮੁਖ ਪਿਆਰੇ ਸੱਜਣ ਮਿੱਤਰ ਹਜ਼ੂਰੀ ਰਾਗੀ ਹੈ, ਉਹਨਾਂ ਸੱਜਣਾ ਮਿੱਤਰਾਂ ਨਾਲ ਸਾਰਿਆਂ ਨਾਲ ਗੱਲ ਹੋਈ ਹੈ। ਮੈਂ ਚਾਹੁੰਦਾ ਵੀ ਸਮੁੱਚਾ ਪੰਜਾਬ ਉਸ ਸਟੇਜ ਤੇ ਹੋਣਾ ਚਾਹੀਦਾ ਤੇ ਕਿਸੇ ਕੋਲ ਕੋਈ ਬਹਾਨਾ ਨਾ ਹੋਏ ਵੀ ਮੈਂ ਉਸ ਸਮਾਗਮ 'ਚ ਗਿਆ ਸੀ, ਮੈਂ ਉਸ ਸਮਾਗਮ 'ਚ ਗਿਆ ਸੀ, ਮੈਂ ਉੱਥੇ ਗਿਆ ਸੀ। ਇਸ ਕਰਕੇ ਮੈਂ ਪੰਜ ਸੱਤ ਦਿਨ ਦਸ ਦਿਨ ਲੇਟ ਕਰਨਾ ਚਾਹੁੰਦਾ, ਤਾਂ ਹੀ ਮੈਂ ਦਸੰਬਰ ਦਾ ਫਸਟ ਵੀਕ ਕਿਹਾ, ਕਿਉਂਕਿ ਉਦੋਂ ਤੱਕ ਸਾਰੀਆਂ ਗੁਰਮੁਖ ਸ਼ਕਤੀਆਂ ਜਿਹੜੀਆਂ ਇੱਕ ਸਟੇਜ ਤੇ ਇਕੱਤਰ ਹੋਣ ਲਈ ਵਿਹਲੀਆਂ ਹੋ ਜਾਣਗੀਆਂ ਤੇ ਫਿਰ ਉਸ ਸਟੇਜ ਤੋਂ ਗੁਰੂ ਮਹਾਰਾਜ ਜਿਹੜਾ ਸ਼ੁਕਰਾਨਾ ਹੈ ਉਸ ਸਟੇਜ ਤੋਂ ਕੀਤਾ ਜਾਏਗਾ।
ਬਾਬਾ ਜੀ, ਤੁਸੀਂ ਇੱਕ ਵਿਲੱਖਣ ਗੱਲ ਕੀਤੀ ਕਿ ਜਿਹੜਾ ਹਿੰਦੂ ਤਖਤ ਹੈ ਜਾਂ ਹਿੰਦੂ ਸਮਾਜ ਹੈ, ਇੱਕ ਵੱਖਰੇ ਢੰਗ ਦੇ ਨਾਲ ਤਿਲਕ ਜੰਜੂ ਦਾ ਰਾਖਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਜਾਂਦਾ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਜਿਹੜਾ ਹਿੰਦੂ ਸਨਾਤਨੀ ਲੋਕਾਂ ਵੱਲੋਂ ਵੀ, ਸਨਾਤਨੀ ਜਥੇਬੰਦੀਆਂ ਵੱਲੋਂ ਵੀ ਮਨਾਇਆ ਜਾ ਰਿਹਾ। ਪਰ ਮੈਨੂੰ ਲੱਗਦਾ ਹੈ ਕਿ ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਢੇ ਤਿੰਨ ਮਹੀਨੇ ਦਾ ਲੰਮਾ ਸਮਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਦਿੱਲੀ ਆਪਣੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦੇਣ ਵਾਸਤੇ ਜਾਂਦੇ ਹੈ ਤੇ ਰਸਤੇ ਦੇ ਵਿੱਚ ਪਟਿਆਲਾ ਦੇ ਵਿੱਚ ਪੈਂਦੇ ਕਸਬਾ ਬਹਾਦਰਗੜ੍ਹ ਦੇ ਵਿੱਚ ਉਹਨਾਂ ਦਾ ਰਹਿਣ ਬਸੇਰਾ ਹੁੰਦਾ ਹੈ। ਤੁਸੀਂ ਪੰਜਾਬ ਸਰਕਾਰ ਦੇ ਚਾਹੇ ਸਰਕਾਰੀ ਪ੍ਰੋਗਰਾਮਾਂ ਦੀ ਗੱਲ ਹੋਈਏ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੋਗਰਾਮਾਂ ਦੀ ਗੱਲ ਹੋਈਏ, ਉਹਨਾਂ ਪ੍ਰੋਗਰਾਮਾਂ ਦੇ ਵਿੱਚ, ਉਹਨਾਂ ਸਮਾਗਮਾਂ ਦੇ ਵਿੱਚ ਇਸ ਅਸਥਾਨ ਦਾ ਕਦੇ ਜ਼ਿਕਰ ਨਹੀਂ ਹੋਇਆ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਐਸੀ ਗੱਲ ਨਹੀਂ, ਸ਼੍ਰੋਮਣੀ ਕਮੇਟੀ ਦੇ ਬਹੁਤ ਵੱਡਾ ਗੁਰੂ ਘਰ ਉੱਥੇ ਸੁਸ਼ੋਭਿਤ ਹੈ, ਸਟਾਫ ਹੈ, ਮੈਨੇਜਰ ਹੈ, ਹੋਰ ਸਾਰਾ ਜਿਹੜਾ ਅਮਲਾ ਫਾਲਾ ਹੈ ਉਹ ਸ਼੍ਰੋਮਣੀ ਕਮੇਟੀ ਦਾ ਉੱਥੇ ਮੌਜੂਦ ਹੈ ਤੇ ਐਵੇਂ ਦੀ ਗੱਲ ਨਹੀਂ ਵੀ ਉਸ ਸਥਾਨ ਨੂੰ ਅੱਖੋਂ ਪਰੋਖੇ ਕੀਤਾ ਜਾ ਸਕਦਾ। ਉਹ ਸਥਾਨ ਨਾ ਕਦੀ ਅੱਖੋਂ ਪਰੋਖੇ ਹੋਇਆ ਤੇ ਨਾ ਹੋ ਸਕਦਾ, ਕਿਉਂਕਿ ਜਿਹੜਾ ਸ਼ਹੀਦੀ ਰੂਟ ਹੈ, ਰੂਟ ਦੇ ਵਿੱਚ ਬਹਾਦਰਗੜ੍ਹ ਦਾ ਬਹੁਤ ਵੱਡਾ ਜਿਹੜਾ ਨਾਂ ਤੇ ਸਥਾਨ ਆਉਂਦਾ, ਕਿਉਂਕਿ ਬਹਾਦਰਗੜ੍ਹ ਦੀ ਧਰਤੀ ਤੋਂ ਉੱਠ ਕੇ ਮਹਾਰਾਜ ਨੇ ਆ ਕੇ ਦੁੱਖ ਨਿਵਾਰਨ ਸਾਹਿਬ ਪੰਦਰਾਂ ਮਿੰਟ ਇੱਥੇ ਵਰਦਾਨ ਦਿੱਤਾ। ਬਹਾਦਰਗੜ੍ਹ ਦੀ ਧਰਤੀ ਤੋਂ ਆ ਕੇ ਮੋਤੀ ਬਾਗ ਦੇ ਵਿੱਚ ਮਹਾਰਾਜ ਨੇ ਕੀਰਤਨ ਕਰਕੇ ਇੱਥੇ ਵਰਦਾਨ ਦਿੱਤੇ। ਮਹਾਰਾਜ ਨੇ ਬਹਾਦਰਗੜ੍ਹ ਦੀ ਧਰਤੀ ਤੇ ਰਾਹ 'ਚ ਨਿੰਮ ਸਾਹਿਬ ਗੁਰਦੁਆਰਾ ਪੈਂਦਾ, ਉੱਥੇ ਕੌਲੀ ਦੇ ਕੋਲ ਵਰਦਾਨ ਦਿੱਤੇ।
ਬਹਾਦਰਗੜ੍ਹ ਨੂੰ ਕਿਸੇ ਤਰ੍ਹਾਂ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਨਾ ਸ਼੍ਰੋਮਣੀ ਕਮੇਟੀ ਕਰ ਸਕਦੀ, ਕਿਉਂਕਿ ਇਹ ਸਥਾਨ ਦੀ ਆਪਣੀ ਮਹਾਨਤਾ ਹੈ। ਤੇ ਪੰਜਾਬ ਸਰਕਾਰ ਜ਼ਰੂਰ ਕਰ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਆਪਣਾ ਇੱਕ ਸਰਕਾਰੀ ਤੰਤਰ ਹੈ। ਮੈਨੂੰ ਲੱਗਦਾ ਵੀ ਸਰਕਾਰਾਂ ਨੂੰ ਕਦੀ ਵੀ ਧਾਰਮਿਕ ਅਦਾਰਿਆਂ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਨੀ ਚਾਹੀਦੀ ਤੇ ਉਹ ਧਾਰਮਿਕ ਲੋਕਾਂ ਨੂੰ ਹੀ ਮਨਾਉਣੇ ਚਾਹੀਦੇ ਆ।
ਮਾਮਲਾ ਚ ਬਿਲਕੁਲ ਠੀਕ ਹੈ।
ਜੇ ਕੋਈ ਕਿਸੇ ਵੀ ਧਰਮ ਦਾ ਧਾਰਮਿਕ ਤੌਰ ਤੇ ਧਾਰਮਿਕ ਫੰਕਸ਼ਨ ਨੂੰ ਸਰਕਾਰ ਆਪਣੇ ਹੱਥ 'ਚ ਲੈ ਕੇ ਮਨਾਉਂਦੀ ਹੈ ਤਾਂ ਉਹ ਕਿਤੇ ਨਾ ਕਿਤੇ ਜਿਹੜੀ ਉਹਦੀ ਸ਼ਾਨੋ ਸ਼ੌਕਤ ਹੈ ਉਹ ਘਟਦੀ ਹੈ, ਵੱਧਦੀ ਨਹੀਂ।
ਤੁਸੀਂ ਬਾਬਾ ਜੀ ਬਹੁਤ ਵੱਡੀ ਗੱਲ ਕਰੀ, ਪੰਜਾਬ ਸਰਕਾਰ ਦੇ ਉੱਤੇ ਤੁਸੀਂ ਬਹੁਤ ਵੱਡਾ ਇਲਜ਼ਾਮ ਲਗਾਇਆ ਕਿ ਉਹਨੇ ਜਿਹੜਾ ਧਰਮ ਦੇ ਵਿੱਚ ਦਖਲ ਅੰਦਾਜ਼ੀ ਕਰਕੇ ਜਿਹੜੀ ਧਾਰਮਿਕ ਆਸਥਾ ਨੂੰ ਵੀ ਇਸ ਗੱਲ ਦੀ ਢਾਹ ਲੱਗੀ ਹੈ, ਠੇਸ ਪਹੁੰਚਦੀ ਹੈ, ਤੇ ਜਿਹੜੀ ਕਾਰਗੁਜ਼ਾਰੀ ਹੈ, ਜਿਹੜੀ ਉਹਦੀ ਮਰਿਆਦਾ ਹੈਗੀ ਆ ਸਰਕਾਰ ਦੀ, ਉਹਨੂੰ ਵੀ ਕਿਤੇ ਨਾ ਕਿਤੇ ਢਾਹ ਲੱਗਦੀ ਹੈ। ਬਾਬਾ ਜੀ, ਤੁਸੀਂ ਮੈਨੂੰ ਇੱਕ ਅਹਿਮ ਸਵਾਲ ਦੱਸੋ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਸ਼ਹਾਦਤ ਦਿੱਤੀ ਹੈ, ਆਪਣੇ ਸੀਸ ਦਾ ਬਲੀਦਾਨ ਕੀਤਾ, ਕਿਆ ਹਿੰਦੂ ਧਰਮ ਦੀ ਰੱਖਿਆ ਲਈ ਕੀਤੀ ਹੈ ਕਿ ਇਨਸਾਨੀਅਤ ਨੂੰ ਜਿੰਦਾ ਰੱਖਣ ਲਈ, ਇਨਸਾਨੀਅਤ ਲਈ ਕੁਰਬਾਨੀ ਕੀਤੀ ਹੈ? ਬਹੁਤ ਵੱਡਾ ਸਵਾਲ ਹੈ, ਇਸ ਦਾ ਜਵਾਬ ਦਿਓ।
ਦੇਖੋ, ਇੱਕ ਮੈਂ ਤੁਹਾਨੂੰ ਗੱਲ ਦੱਸਦਾ ਵੀ ਮੈਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਾਸਤੇ ਲਗਾਤਾਰ ਤਿੰਨ ਦਿਨ ਗੱਲ ਕਰ ਸਕਦਾ ਤੇ ਗ੍ਰੰਥਾਂ 'ਚੋਂ ਹੀ ਕਰ ਸਕਦਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਪੂਰੀ ਮਨੁੱਖਤਾ ਤੇ ਕਾਇਨਾਤ ਲਈ ਸੀ, ਜਸਟਿਸ ਵਾਸਤੇ ਕੁਰਬਾਨੀ ਸੀ ਮਹਾਰਾਜ ਜੀ ਦੀ, ਕਿਉਂਕਿ ਮਹਾਰਾਜ ਜੀ ਨੇ ਉਸੇ ਅਜਿਹੇ ਮੁਸਲਮਾਨ ਮੁਰੀਦਾਂ ਨਾਲ ਵੀ ਗੱਲ ਕੀਤੀ ਹੈ। ਮੁਸਲਮਾਨ ਮੁਰੀਦਾਂ ਨੂੰ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵਰਦਾਨਾਂ ਨਾਲ ਨਵਾਜਿਆ, ਉਹਨਾਂ ਨੂੰ ਵੀ ਆਪਣੀਆਂ ਨਿਸ਼ਾਨੀਆਂ ਦੇ ਕੇ ਨਵਾਜਿਆ, ਬਹੁਤ ਕੁਝ ਕੀਤਾ। ਜੇ ਉਹ ਮੁਸਲਮਾਨਾਂ ਦੇ ਨਾਲ ਸਾਡਾ ਕੋਈ ਇਸ ਤਰ੍ਹਾਂ ਦਾ ਉਹ ਹੁੰਦਾ ਤਾਂ ਫਿਰ ਉਹ ਮੁਸਲਮਾਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਸਕਦਾ ਸੀ। ਤੁਸੀਂ ਇਹ ਦੇਖੋ ਵੀ ਜਦੋਂ ਚਾਂਦਨੀ ਚੌਂਕ ਦੇ ਵਿੱਚ ਪਿੰਜਰੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਮੁਰੀਦ ਭਾਈ ਮਤੀ ਦਾਸ, ਸਤੀ ਦਾਸ ਤੇ ਦਿਆਲਾ ਜੀ ਉੱਥੇ ਲਿਆਂਦੇ ਗਏ। ਅੱਜ ਸੀਤ ਪ੍ਰਸ਼ਾਦ ਹਰੇਕ ਬੰਦਾ ਤਿਆਰ ਕਰ ਲੈਂਦਾ। ਸੀਤ ਪ੍ਰਸ਼ਾਦ ਦੀ ਇੱਕ ਕਹਾਣੀ ਉਸ ਪਿੰਜਰੇ ਤੋਂ ਸ਼ੁਰੂ ਹੁੰਦੀ ਹੈ।
ਠੀਕ ਹੈ,
ਜਦੋਂ ਮਹਾਰਾਜ ਨੇ, ਹੁਣ ਤਾਂ ਲੋਕ ਗੰਨੇ ਚੂਪਦੇ, ਉਦੋਂ ਪੋਨੇ ਚੂਪਦੇ ਹੁੰਦੇ ਸੀ।
ਉਹਨਾਂ ਠੀਕ ਹੈ,
ਜਦੋਂ ਮਹਾਰਾਜ ਨੇ ਪੋਨਾ ਚੂਪੇ ਬਕਾਇਆ, ਪੋਨਾ ਥੱਲੇ ਸੁੱਟਿਆ, ਉਹਨੂੰ ਚੱਕ ਕੇ ਜਦੋਂ ਉਹਨਾਂ ਦੇ ਮੁਰੀਦ ਮਤੀ ਦਾਸ ਜੀ ਨੇ ਚੂਸਿਆ ਤੇ ਫਿਰ ਉਹਨਾਂ ਦੇ ਜਿਹੜੇ ਸ਼ਬਦ ਸੀ ਵੀ ਮਹਾਰਾਜ ਜੇ ਤੁਸੀਂ ਮੈਨੂੰ ਹੁਕਮ ਕਰੋ ਤਾਂ ਮੈਂ ਔਰੰਗਜ਼ੇਬ ਦਾ ਜਿਹੜਾ ਸ਼ੀਸ਼ ਹੈ ਉਹ ਕਤਲ ਕਰਕੇ ਤੁਹਾਡੇ ਚਰਨਾਂ 'ਚ ਰੱਖ ਸਕਦਾ, ਮੈਨੂੰ ਕੋਈ ਕੈਦ ਕਿਸੇ ਤਰ੍ਹਾਂ ਦੀ ਨਹੀਂ ਰੋਕ ਸਕਦੀ। ਇਹ ਉਸ ਸੀਤ ਪ੍ਰਸ਼ਾਦ ਦੀ ਤਾਕਤ ਬੋਲਦੀ ਸੀ।
ਬਿਲਕੁਲ ਠੀਕ ਹੈ।
ਠੀਕ ਹੈ,
ਗੁਰੂਆਂ ਗੁਰੂ ਸਾਹਿਬਾਨਾਂ ਨੇ ਆਪਣੀ ਜਿਹੜੀ ਕਰਾਮਾਤ ਦਿਖਾਉਣ ਦੀ ਬਜਾਏ, ਆਪਣਾ ਜ਼ੋਰ ਜ਼ਬਰ ਦਿਖਾਉਣ ਦੀ ਬਜਾਏ ਕਰਤਾਰ ਦਾ ਭਾਣਾ ਮੰਨ ਕੇ ਲੋਕਾਂ ਨੂੰ ਸ਼ਾਂਤੀ ਦਾ ਜਿਹੜਾ ਆਦੇਸ਼ ਦਿੱਤਾ, ਸੰਦੇਸ਼ ਦਿੱਤਾ।
ਸੰਦੇਸ਼ ਦਿੱਤਾ।
ਇੱਕ ਮੈਨੂੰ ਹੋਰ ਤੁਸੀਂ ਦੱਸਣਾ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਕਹ ਲਓ ਕਿ ਸਿੱਖ ਜਥੇਬੰਦੀਆਂ ਹੈ, ਬਹੁਤ ਤਰ੍ਹਾਂ ਦੇ ਜਿਹੜੇ ਇਲਜ਼ਾਮ ਲਾਉਂਦੀਆਂ ਰਹਿੰਦੀਆਂ ਨੇ ਸਮੇਂ-ਸਮੇਂ ਸਿਰ ਕਿ ਆਰ ਐਸ ਐਸ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਇੱਕ ਜਿਹੜਾ ਹਿੰਦੂਤਵ ਏਜੰਡਾ ਪੈਦਾ ਕਰਨ ਵਾਸਤੇ ਸਿੱਖ ਜਮਾਤ ਨੂੰ ਦੀ ਨਕਲ ਨਸਲਕੁਸ਼ੀ ਕਰਨ ਵਾਸਤੇ ਔਰ ਬਾਕੀ ਜਿਹੜੀਆਂ ਛੋਟੇ ਧਰਮ ਨੇ, ਚਾਹੇ ਇਸਲਾਮ ਦੀ ਗੱਲ ਕਰੀਏ ਚਾਹੇ ਸਿੱਖੀਜ਼ਮ ਦੀ ਗੱਲ ਕਰੀਏ, ਉਹਨਾਂ ਨੂੰ ਸੰਗੋੜ ਕੇ ਉਹਨਾਂ ਨੂੰ ਕੁੱਜੇ ਵਿੱਚ ਪਾ ਕੇ ਇੱਕ ਜਿਹੜਾ ਮਤਲਬ ਹਿੰਦੂ ਰਾਜ ਦੀ ਹਿੰਦੂ ਹਿੰਦੂਤਵ ਦੀ ਜਿਹੜੀ ਗੱਲ ਕਰਦੇ ਆ, ਇਹਦੇ ਬਾਰੇ ਤੁਸੀਂ ਕੀ ਕਹੋ?
ਦੇਖੋ, ਮੈਂ ਆਰ ਐਸ ਐਸ ਬਾਰੇ ਕੋਈ ਬਹੁਤਾ ਸਟੱਡੀ ਨਹੀਂ ਕੀਤੀ, ਪਰ ਮੈਂ ਇੱਕ ਚੀਜ਼ ਜ਼ਰੂਰ ਦੇਖੀ ਹੈ ਵੀ ਅਸੀਂ ਇਕੱਠੇ ਸ਼ੁਰੂ ਹੋਏ ਸੀ, ਪੰਜਾਬੀ ਸ਼੍ਰੋਮਣੀ ਕਮੇਟੀ ਤੇ ਆਰ ਐਸ ਐਸ। ਅੱਜ ਉਹ ਦੇਸ਼ ਦੀ ਸਰਕਾਰ ਚਲਾ ਰਹੇ। ਅਸੀਂ ਜਿਹੜੀ ਉਸ ਸਮੇਂ ਕਮੇਟੀ ਬਣਾਈ ਸੀ, ਸੌ ਸਾਲ ਪੂਰੇ ਹੋਣ ਤੱਕ ਚਾਰ ਟੋਟੇ ਕਰਾ ਲਏ। ਇਹ ਸਾਡੀ ਪ੍ਰਾਪਤੀ ਹੈ ਤੇ ਉਹਨਾਂ ਦੀ ਪ੍ਰਾਪਤੀ ਹੈ।
ਬਿਲਕੁਲ ਠੀਕ।
ਦੋਨੇ ਪ੍ਰਾਪਤੀਆਂ ਸਾਹਮਣੇ ਰੱਖ ਕੇ ਦੇਖੀਆਂ ਜਾ ਸਕਦੀਆਂ। ਚੱਲੇ ਅਸੀਂ ਇਕੱਠੇ ਸੀ, ਬਣੇ ਅਸੀਂ ਇਕੱਠੇ ਸੀ, ਹੈ ਅਸੀਂ ਵੱਡੇ ਸੀ, ਤੇ ਅੱਜ ਸਾਡੇ ਚਾਰ ਟੋਟੇ ਹੋ ਗਏ, ਚਾਹੇ ਉਹ ਹਰਿਆਣੇ ਦੇ ਰੂਪ 'ਚ, ਚਾਹੇ ਦਿੱਲੀ ਦੇ ਰੂਪ ਦੇ ਵਿੱਚ, ਚਾਹੇ ਉਹ ਤਖਤਾਂ ਦੇ ਰੂਪ ਦੇ ਵਿੱਚ, ਹਰੇਕ ਥਾਂ ਤੇ ਅਸੀਂ ਵੰਡੇ ਗਏ।
ਬਾਬਾ ਜੀ, ਤੁਸੀਂ ਜਿਹੜਾ ਮਤਲਬ ਇੱਕੋ ਇੱਕ ਵਾਹਦ ਐਸੇ ਹਾਂ
ਇੱਕ ਦੂਜੀ ਗੱਲ ਸੁਣੋ ਮੇਰੀ, ਮੈਂ ਤੁਹਾਡੀ ਗੱਲ ਰੋਕਦਾ। ਜਦੋਂ ਕਿ ਜਿਹੜਾ ਇਸਲਾਮ ਹੈ ਉਹ ਹਮੇਸ਼ਾ ਸਨਾਤਨ ਦਾ ਦੁਸ਼ਮਣ ਰਿਹਾ। ਉਹਨਾਂ ਦੀਆਂ ਮੈਂ ਆਇਤਾਂ ਪੜ੍ਹ ਕੇ ਸੁਣਾ ਸਕਦਾ ਕੁਰਾਨ ਦੇ ਪੇਜਾਂ ਦੇ ਹਿਸਾਬ ਨਾਲ, page by page, number by number. ਉਹਨਾਂ ਦੇ ਜਿੰਨੇ ਮਰਜ਼ੀ ਆਪਾਂ ਸੱਜਣ ਬਣ ਲਈਏ, ਉਹ ਨਾ ਕਦੀ ਸਾਡੇ ਸੱਜਣ ਸੀ ਤੇ ਨਾ ਕਦੀ ਸਾਡੇ ਸੱਜਣ ਹੋ ਸਕਦੇ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਦੀਆਂ ਸਾਡੇ ਕਈ ਵਿਦਵਾਨ ਸਟੇਜਾਂ ਤੋਂ ਅਨੇਕਾਂ ਉਦਾਹਰਨਾਂ ਦੇ ਦਿੰਦੇ ਆ ਵੀ ਫਲਾਣਾ ਪੀਰ ਬੁੱਧੂ ਸ਼ਾਹ ਆ ਗਿਆ ਜੀ, ਫਲਾਣਾ ਸਾਡੇ ਕੋਲ ਆ ਗਿਆ ਜੀ, ਫਲਾਣਾ।
ਭੀਖਮ ਸ਼ਾਹ।
ਤੁਸੀਂ ਮੈਨੂੰ ਇੱਕ ਬੰਦਾ ਦੱਸੋ ਜਿਹੜਾ ਇਸਲਾਮ ਦੇ ਵਿੱਚ ਰਹਿ ਕੇ ਸਾਡੀ ਮਦਦ ਕਰਦਾ ਤੇ ਸਾਡੇ ਨਾਲ ਆਇਆ ਹੋਵੇ। ਇਹ ਮੇਰਾ ਇਹ ਚੱਲਦੀ ਇੰਟਰਵਿਊ ਦੇ ਵਿੱਚ ਚੈਲੰਜ ਹੈ, ਇੱਕ ਬੰਦਾ ਸਾਬਤ ਕਰ ਦਿਓ ਮੈਨੂੰ ਮੁਸਲਮਾਨ ਸਮਾਜ ਦਾ ਜਿਹੜਾ ਮੁਸਲਮਾਨ ਸਮਾਜ ਦੇ ਵਿੱਚ ਰਹਿੰਦਾ ਹੋਏ ਤੇ ਮੁਸਲਮਾਨ ਸਮਾਜ ਨੇ ਨਾ ਛੇਕਿਆ ਹੋਏ, ਨਾ ਉਹਨੂੰ ਕਾਫਰ ਦਾ ਦਰਜਾ ਦਿੱਤਾ ਹੋਏ, ਉਹਨੇ ਸਾਡੀ ਮਦਦ ਕੀਤੀ ਹੋਏ। ਹਰ ਇੱਕ ਮੁਸਲਮਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਰਨ ਦਿੱਤੀ ਹੈ। ਉਧਰੋਂ ਟੁੱਟੇ ਨੂੰ, ਭੱਜੇ ਨੂੰ, ਆਏ ਨੂੰ ਸ਼ਰਨ ਦਿੱਤੀ ਹੈ, ਚਾਹੇ ਉਹ ਸੱਤ ਸੌ ਤੇਤੀ ਮੁਰੀਦ ਸੀ ਬਗਾਨੀ ਦੇ ਯੁੱਧ 'ਚ ਧੋਖਾ ਦੇ ਕੇ ਜਾਣ ਵਾਲੇ ਸਾਨੂੰ ਦੁਬਾਰਾ, ਚਾਹੇ ਉਹ ਪੀਰ ਬੁੱਧੂ ਸ਼ਾਹ, ਪੀਰ ਭੀਖਮ ਸ਼ਾਹ ਉਹਨਾਂ ਦਾ ਰਿਸ਼ਤੇਦਾਰ ਲਾਹੌਰ ਵਾਲਾ ਸੀ। ਜਿਹੜੇ ਜਿਹੜੇ ਸੱਜਣ ਆਏ ਆ ਇਹ ਆਪਸ ਦੇ ਵਿੱਚ ਰਿਸ਼ਤੇਦਾਰ ਸੀ ਤੇ ਸਭ ਨੂੰ ਇਸਲਾਮ ਨੇ ਕਾਫਰ ਦਾ ਦਰਜਾ ਦਿੱਤਾ। ਉਹਨਾਂ ਨੂੰ ਦਸਵੇਂ ਪਾਤਸ਼ਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਰਨ ਦੇ ਕੇ ਮੁਕਤੀ ਕਰਾਈ ਹੈ, ਨਾ ਕਿ ਉਹਨਾਂ ਦੇ ਇਸਲਾਮਿਕ ਲੋਕਾਂ ਨੇ ਸਾਡੀ ਕੋਈ ਮਦਦ ਕੀਤੀ ਹੈ।
ਬਿਲਕੁਲ ਠੀਕ ਹੈ ਬਾਬਾ ਜੀ। ਇੱਕ ਜਿਹੜੀ ਹੋਰ ਗੱਲ, ਤੁਸੀਂ ਬਹੁਤ ਜ਼ਿਆਦਾ ਸਿੱਖ ਧਰਮ ਦੇ ਨਾਲ ਮੋਹ ਮੁਹੱਬਤ ਰੱਖਦੇ ਆ, ਬਹੁਤ ਸਾਰੀਆਂ ਸਿੱਖ ਧਰਮ ਦੀ ਪ੍ਰਫੁੱਲਤਾ ਲਈ ਤੁਹਾਡੀ ਬਿਆਨਬਾਜ਼ੀ ਹੁੰਦੀ ਹੈ, ਸੋਸ਼ਲ ਮੀਡੀਆ ਦੇ ਉੱਤੇ ਵੀ ਤੁਸੀਂ ਕਾਫੀ ਚਰਚਿਤ ਹੋ। ਤੁਹਾਨੂੰ ਕਈ ਕਿਤੇ ਮਤਲਬ ਹਿੰਦੂ ਸੰਗਠਨਾਂ ਦਾ ਜਾਂ ਜਿਹੜੀਆਂ ਹਿੰਦੂ ਜਥੇਬੰਦੀਆਂ ਉਹਨਾਂ ਦਾ ਕਿਤੇ ਵਿਰੋਧ ਦਾ ਸਾਹਮਣਾ ਕਰਨਾ ਪਿਆ?
ਬਿਲਕੁਲ ਕਰਨਾ ਪੈਂਦਾ ਜੀ, ਕਿਉਂਕਿ ਸਾਡੇ ਵਿੱਚ ਵੀ ਕਈ ਲੋਕ ਐਸੇ ਨੇ ਜਿਹੜੀ ਸਿਰਫ ਫਿਰਕੂ ਰਾਜਨੀਤੀ ਕਰਦੇ ਆ, ਜਿਹੜੇ ਏਜੰਸੀਆਂ ਦੇ ਇਸ਼ਾਰਿਆਂ ਤੇ ਚੱਲ ਕੇ, ਜਿਨ੍ਹਾਂ ਦਾ ਕੰਮ ਇੱਕੋ ਹੀ ਹੈ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਸਟੇਟ ਨੂੰ ਅੱਗ ਲਾ ਕੇ ਰੱਖਣੀ ਹੈ, ਭਾਈਚਾਰਾ ਤੋੜ ਕੇ ਰੱਖਣਾ ਹੈ, ਉਹ ਬੇਗਮ ਇੰਦਰਾ ਦੇ ਉਹ ਜਿਹੜੀ ਪਾਲਿਸੀ ਹੈ ਉਹਨੂੰ ਅੱਜ ਵੀ ਉਹਦੇ ਇੰਨੇ ਸਾਲ ਜਾਣ ਤੋਂ ਬਾਅਦ ਵੀ ਜਿਉਂਦੀ ਰੱਖੀ ਬੈਠੇ।
ਇੱਕ ਬਾਬਾ ਜੀ ਹੋਰ ਗੱਲ ਦੱਸੋ, ਦੇਖੋ ਹੁਣ ਸ਼ਹੀਦੀ ਸਮਾਗਮਾਂ ਦੀ ਆਪਾਂ ਗੱਲ ਕਰਦੇ ਹਾਂ, ਸਰਕਾਰ ਵੀ ਕਰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਚਲਾ ਰਹੀ ਹੈ, ਕਰ ਰਹੀ ਹੈ, ਤੇ ਇੱਕ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਜਿਹੜੇ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਲੈ ਕੇ ਆਏ ਆ, ਕਦੇ ਇਤਿਹਾਸ ਦੇ ਵਿੱਚ ਜਾਂ ਮਤਲਬ ਸਰਕਾਰ ਉਹਨਾਂ ਨੂੰ ਕਿਤੇ ਅੱਖੋਂ ਪਰੋਖੇ ਨਹੀਂ ਕਰ ਰਹੀ ਜਾਂ ਉਹਨਾਂ ਨੂੰ ਕਿਤੇ ਉਹਨਾਂ ਨੂੰ ਮਨਫੀ ਤਾਂ ਨਹੀਂ ਕੀਤਾ ਜਾ ਰਿਹਾ?
ਦੇਖੋ, ਇੱਕ ਗੱਲ ਨਾ ਫਿਰ ਕਿ ਮੈਂ ਕਹੂੰਗਾ ਵਿਵਾਦਕ ਹੋ ਜੂ, ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੇ ਲੈ ਜਾਂ, ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਟਾਈਮ ਤੇ ਲੈ ਜਾਂ, ਮੈਂ ਕਿਹਾ ਵੀ ਬਹੁਤ ਵੱਡਾ ਇੰਟਰਵਿਊ ਹੋ ਸਕਦਾ। ਕਦੀ ਵੀ ਜਿਹੜਾ ਜੱਟ ਸਿੱਖ ਭਾਈਚਾਰਾ ਉਹਨਾਂ ਨੇ ਜਿਹੜੀਆਂ ਦੂਜੇ ਜਾਤਾਂ ਦੀਆਂ ਕੁਰਬਾਨੀਆਂ ਨੇ, ਗੁਰੂ ਸਾਹਿਬ ਨੇ ਤਾਂ ਜਾਤ ਪਾਤ ਮੁਕਾਈ ਸੀ, ਪਰ ਅੱਜ ਸਮੇਂ ਦੇ ਹੁਕਮਰਾਨਾਂ ਤੇ ਸ਼੍ਰੋਮਣੀ ਕਮੇਟੀ ਦੇ ਮਾਲਕਾਂ ਨੇ, ਜਿਨ੍ਹਾਂ ਨੂੰ ਆਪਾਂ ਜੱਟ ਸਿੱਖ ਕਹਿ ਕੇ ਸੰਬੋਧਨ ਕਰ ਦਿੰਦੇ ਹਾਂ ਭਰਾਵਾਂ ਨੂੰ, ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਨਾਲ ਬੇਇਨਸਾਫੀ ਕਰਕੇ ਉਹਨਾਂ ਦੀ ਜਿਹੜੀਆਂ ਕੁਰਬਾਨੀਆਂ ਤੇ ਸ਼ਹਾਦਤਾਂ ਨੇ ਉਹਨਾਂ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਹੁਤ ਵੱਡੀ ਗੱਲ ਬਾਬਾ ਬ੍ਰਹਮਾ ਗਿਰੀ ਜੀ ਨੇ ਅੱਜ ਜਿਹੜੀ ਇਸ ਇੰਟਰਵਿਊ ਦੇ ਦੌਰਾਨ ਕੀਤੀ ਹੈ ਕਿ ਜਿਹੜੀਆਂ ਆਪਣੇ ਆਪ ਨੂੰ ਅਖੌਤੀ ਉੱਚ ਜਾਤੀਆਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਹਾਕਮ ਧਿਰਾਂ ਨੇ, ਉਹਨਾਂ ਨੇ ਗਰੀਬ ਸਮਾਜ ਜਿਹੜਾ ਜਿਹਨੂੰ ਆਪਾਂ ਅਨੁਸੂਚਿਤ ਜਾਤੀ ਪਰਿਵਾਰ ਕਹਿ ਦਿੰਦੇ ਆ, ਜਾਂ ਜਿਨ੍ਹਾਂ ਲੋਕਾਂ ਨੇ ਮਨੁੱਖਤਾ ਲਈ, ਸਿੱਖੀ ਦੇ ਵਿਸਥਾਰ ਦੇ ਲਈ, ਸਿੱਖੀ ਦੇ ਪ੍ਰਫੁੱਲਤਾ ਲਈ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਬਹੁਤ ਸਾਰੀਆਂ ਕੁਰਬਾਨੀਆਂ ਇਤਿਹਾਸ ਦੇ ਵਿੱਚ ਦੇਖਣ ਨੂੰ ਮਿਲਦੀਆਂ, ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਹੋਰ ਵੀ ਜਿਹੜੀਆਂ ਧਾਰਮਿਕ ਸੰਸਥਾਨ ਹੋਣ, ਉਹਨਾਂ ਦੇ ਉੱਤੇ ਕਾਬਜ ਹੋ ਕੇ ਬੈਠ ਗਏ, ਜਿਹਦੇ ਕਾਰਨ ਜਿਹੜਾ ਅਮੀਰੀ ਗਰੀਬੀ ਦੇ ਨਾਲ ਨਾਲ ਸਿੱਖਾਂ ਸਿੱਖ ਜਮਾਤ ਤੋਂ ਜਿਹੜਾ ਬਹੁਤੇ ਲੋਕਾਂ ਦਾ, ਗਰੀਬ ਲੋਕਾਂ ਦਾ ਟੁੱਟ ਜਾਣਾ ਇਸੇ ਗੱਲ ਦਾ ਪ੍ਰਤੀਕ ਹੈ ਕਿ ਜਦੋਂ ਉਹਨਾਂ ਦੇ ਨਾਲ ਇਸ ਧਰਮ ਦੇ ਵਿੱਚ ਵੀ ਰਹਿ ਕੇ, ਜਦੋਂ ਕਿ ਗੁਰੂਆਂ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਸਾਡੇ ਗੁਰੂਆਂ ਨੇ ਇਸ ਗੱਲ ਦਾ ਉਪਦੇਸ਼ ਹਮੇਸ਼ਾ ਦਿੱਤਾ ਹੈ ਕਿ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨਬੋ। ਸੋ ਉਹਨਾਂ ਦੇਖੋ ਅੱਜ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ, ਉਹਨਾਂ ਤੋਂ ਬਾਅਦ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਭਾਵੇਂ ਸਾਨੂੰ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ, ਜਿਨ੍ਹਾਂ ਨੇ ਸਾਂਝੀਵਾਲਤਾ ਦਾ ਸੁਨੇਹਾ ਅੱਜ ਵੀ ਦੇ ਰਹੇ ਆ, ਉਹ ਜਿੰਦਾ ਸਾਬਤ ਸੂਰਤ ਅਸੀਂ ਉਹਨਾਂ ਨੂੰ ਗੁਰੂ ਸਾਹਿਬਾਨ ਮੰਨਦੇ ਆ, ਪਰ ਉਹਨਾਂ ਨੂੰ ਅੱਜ ਅਸੀਂ ਮੱਥਾ ਜ਼ਰੂਰ ਟੇਕਦੇ ਆ, ਪਰ ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੇ ਆਦੇਸ਼, ਉਹਨਾਂ ਦੇ ਹੁਕਮ ਨੂੰ ਮੰਨਣ ਤੋਂ ਅਸੀਂ ਅੱਜ ਵੀ ਇਨਕਾਰੀ ਆ। ਬਹੁਤ ਵੱਡਾ ਸਵਾਲ, ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਤਲਖ ਟਿੱਪਣੀਆਂ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਹੋਵੇ, ਚਾਹੇ ਹਿੰਦੂ ਜਥੇਬੰਦੀਆਂ ਨੂੰ ਲੈ ਕੇ ਹੋਵੇ, ਚਾਹੇ ਕਿਸੇ ਉਹ ਸਰਕਾਰ ਨੂੰ ਲੈ ਕੇ ਹੋਵੇ, ਚਾਹੇ ਉਹ ਇਸਲਾਮ ਨੂੰ ਲੈ ਕੇ ਹੋਵੇ, ਬੇਬਾਕ ਟਿੱਪਣੀਆਂ ਬ੍ਰਹਮਾਨੰਦ ਜੀ ਨੇ ਬਹੁਤ ਦਰਸ਼ਕਾਂ ਦੇ ਨਾਲ ਅੱਜ ਕੀਤੀਆਂ। ਧੰਨਵਾਦ ਕਰਦੇ ਹਾਂ ਔਰ ਅਗਲੇ ਐਪੀਸੋਡ ਦੇ ਵਿੱਚ ਹੋਰ ਕਿਸੇ ਬਹੁਤ ਭਾਵ ਪੂਰਵਕ ਵਿਸ਼ੇ ਦੇ ਨਾਲ ਬਾਬਾ ਜੀ ਦੇ ਨਾਲ ਗੱਲ ਕਰਨ ਦਾ ਯਤਨ ਕਰਾਂਗੇ ਔਰ ਇਹਨਾਂ ਦੀਆਂ ਲਗਾਤਾਰ ਤੁਹਾਨੂੰ ਇੰਟਰਵਿਊਆਂ ਇਸ ਚੈਨਲ ਤੇ ਸੁਣਨ ਨੂੰ, ਦੇਖਣ ਨੂੰ ਜ਼ਰੂਰ ਮਿਲਣਗੀਆਂ, ਕਿਉਂਕਿ ਇਹੀ ਇੱਕ ਐਸੇ ਵਾਹਦ ਹਿੰਦੂ ਸਨਾਤਨ ਧਰਮ ਦੇ ਵਿੱਚ ਇੱਕ ਐਸੇ ਜਿਹੜੇ ਗੁਰੂ ਨੇ ਜਾਂ ਐਸੇ ਬਾਬਾ ਨੇ ਜਿਹੜੇ ਮਤਲਬ ਸਹੀ ਢੰਗ ਦੇ ਨਾਲ ਸਮਾਜ ਨੂੰ ਰੌਸ਼ਨ ਕਰਨ ਦੇ ਲਈ, ਇਨਸਾਨੀਅਤ ਪੈਦਾ ਕਰਨ ਦੇ ਲਈ, ਮਨੁੱਖਤਾ ਨੂੰ ਜਿੰਦਾ ਰੱਖਣ ਦੇ ਲਈ ਅੱਜ ਵੀ ਆਪਣਾ ਜਿਹੜਾ ਹੋਕਾ ਦੇ ਰਿਹਾ ਹੈ। ਸੋ ਅੱਜ ਦੇ ਲਈ ਇੰਨਾ ਹੀ, ਫਿਰ ਕਿਸੇ ਹੋਰ ਐਪੀਸੋਡ ਦੇ ਵਿੱਚ ਕਿਸੇ ਨਵੀਂ ਸ਼ਖਸੀਅਤ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।